ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਉਣ ਲੱਗੇ ਹਾਂ ਜੀ ਗੇਅਰ। ਸੈਲਫ ਕੰਬਾਈਨਾਂ ਦੇ ਗੇਅਰਾਂ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਦੇਵਾਂਗੇ। ਕਈ ਕਸਟਮਰਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਵੀ ਪਤਾ, ਪੁੱਛਦੇ ਵੀ ਨੇ ਵੀ ਸਾਨੂੰ ਦੱਸੋ ਜੀ, ਸੁਜੈਸਟ ਕਰੋ ਕਿਹੜਾ ਗੇਅਰ ਅਸੀਂ ਲਈਏ, ਕਿਹੜਾ ਫਾਇਦੇਮੰਦ ਆ, ਕਿਹੜਾ ਨਹੀਂ ਫਾਇਦੇਮੰਦ। ਸੋ ਅੱਜ ਗੇਅਰ ਬਾਰੇ ਤੁਹਾਨੂੰ ਥੋੜ੍ਹੀ ਬਹੁਤ ਜਾਣਕਾਰੀ ਦੇ ਦਈਏ। ਇਹ ਹੈ ਸਵਰਾਜ ਗੇਅਰ ਜੀ। ਇਹਦੀ ਪਛਾਣ ਕੀ ਹੈ, ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਉੱਪਰੋਂ ਚੌਰਸ ਹੈ। ਮਾੜਾ ਜਿਹਾ ਦਿਖਾ ਦਿਓ ਜੀ, ਇਹ ਬਿਲਕੁਲ ਉੱਪਰੋਂ ਚੌਰਸ ਆ। ਅੱਗੇ ਤੋਂ ਦਿਖਾ ਦਿਓ ਮਾੜਾ ਜਿਹਾ ਇੱਧਰੋਂ ਆ ਕੇ। ਇਹ ਬਿਲਕੁਲ ਉੱਪਰੋਂ ਚੌਰਸ ਹੈ। ਇਹਦਾ ਫਾਇਦਾ ਕੀ ਹੈ? ਇੱਕ ਤਾਂ ਇਹਦੀ ਰਿਪੇਅਰ ਕਰਨੀ ਸੌਖੀ ਹੈ, ਜਿਹੜੇ ਉੱਪਰ ਨਟ ਦਿੱਤੇ ਹੋਏ ਨੇ, ਇਹ ਪਲੇਟ ਖੁੱਲ੍ਹ ਜਾਂਦੀ ਹੈ, ਜੋ ਵੀ ਇਹਦੇ ਵਿੱਚ ਬੈਰਿੰਗ ਵਗੈਰਾ ਨੇ ਉਹ ਸਾਰੇ ਰਿਪੇਅਰ ਹੋ ਜਾਂਦੇ ਆ ਈਜ਼ੀਲੀ। ਕੋਈ ਵੀ ਫੋਰਮੈਨ ਆ ਇਹਨੂੰ ਛੇਤੀ ਹੱਥ ਪਾ ਲੈਂਦਾ ਜੀ। ਇਹਦੇ ਵਿੱਚ ਚਾਰ ਗੇਅਰ ਹੁੰਦੇ ਨੇ, ਤਿੰਨ ਫਾਰਵਰਡ ਹੁੰਦੇ ਨੇ, ਇੱਕ ਰਿਵਰਸ ਹੁੰਦਾ ਜੀ। ਸੋ ਇਹ ਤਾਂ ਜੀ ਸਵਰਾਜ ਗੇਅਰ ਬਾਰੇ ਜਾਣਕਾਰੀ ਹੈ। ਇਹ ਵੀ ਬਹੁਤ ਫਾਇਦੇਮੰਦ ਆ ਤੁਹਾਡੇ ਲਈ। ਇਹ ਤੁਸੀਂ ਆਪਣੇ ਘਰੇ ਵੀ ਰਿਪੇਅਰ ਕਰ ਸਕਦੇ ਹੋ, ਜਿਹੜਾ ਚੰਗਾ ਕਾਰੀਗਰ ਆ, ਚੰਗਾ ਫੋਰਮੈਨ ਆ, ਇਹਨੂੰ ਘਰੇ ਵੀ ਰਿਪੇਅਰ ਕਰ ਸਕਦਾ ਹੈ। ਸੋ ਹੁਣ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ GDR gear ਬਾਰੇ ਦੱਸ ਦਈਏ ਜੀ। ਆਜੋ ਤੁਹਾਨੂੰ GDR gear ਦਿਖਾ ਦਈਏ। ਇਹਦੀ ਪਛਾਣ ਕਰਨਾ ਕੀ ਹੈ ਜੀ, ਇਹਦੇ ਮੂਹਰੇ ਵੀ ਨਟ ਲੱਗੇ ਹੋਏ ਆ, ਉੱਪਰ ਵੀ ਪਲੇਟ ਲੱਗੀ ਹੋਈ ਹੈ ਜੀ। ਇਹ ਦੇਖ ਸਕਦੇ ਹੋ, ਇਹ GDR gear ਹੈ। ਇਹਦਾ ਵੀ ਬਹੁਤ ਫਾਇਦਾ ਹੈਗਾ ਜੀ। ਇਹਦੇ ਵਿੱਚ ਪੰਜ ਗੇਅਰ ਵੀ ਹੁੰਦੇ ਨੇ, ਚਾਰ ਵੀ ਹੁੰਦੇ ਨੇ। ਪੰਜ ਗੇਅਰਾਂ ਦੇ ਵਿੱਚ ਚਾਰ ਫਾਰਵਰਡ, ਇੱਕ ਰਿਵਰਸ ਹੁੰਦਾ। ਚਾਰ ਗੇਅਰਾਂ ਦੇ ਵਿੱਚ ਤਿੰਨ ਫਾਰਵਰਡ, ਇੱਕ ਰਿਵਰਸ ਹੋਏਗਾ ਜੀ। ਇਹਦੀ ਰਿਪੇਅਰ ਕਰਨੀ ਵੀ ਬਹੁਤ ਸੌਖੀ ਹੈ। ਇਹ ਤੁਸੀਂ ਆਪਣੇ ਘਰੇ ਵੀ ਕਰ ਸਕਦੇ ਹੋ ਇਹਦੀ ਰਿਪੇਅਰ। ਇਹਨਾਂ ਦੋਨਾਂ ਗੇਅਰਾਂ ਦੇ ਫਾਇਦੇ ਬਹੁਤ ਨੇ ਜੀ, ਸਵਰਾਜ ਦਾ, GDR gear ਦਾ। ਇਹਦੇ ਬਾਰੇ ਜੇ ਕਹਿ ਲਓ ਤੁਸੀਂ ਰਿਪੇਅਰ ਕਰਨੀ ਹੈ ਤਾਂ ਤੁਸੀਂ ਈਜ਼ੀਲੀ ਆਪ ਖੋਲ੍ਹ ਕੇ ਵੀ ਕਰ ਸਕਦੇ ਹੋ, ਘਰੇ ਵੀ ਖੋਲ੍ਹ ਕੇ ਕਰ ਸਕਦੇ ਹੋ। ਹੁਣ ਤੀਸਰਾ ਗੇਅਰ ਹੈਗਾ ਜੀ ਘੋੜਾ ਗੇਅਰ। ਘੋੜਾ ਗੇਅਰ ਬਾਰੇ ਤੁਹਾਨੂੰ ਥੋੜ੍ਹਾ ਬਹੁਤ ਦੱਸਦੇ ਆ, ਫਿਲਹਾਲ ਸਾਡੇ ਕੋਲੇ ਉਹ ਫਿਕਸ ਨਹੀਂ ਹੈਗਾ। ਉਹਦੇ ਵਿੱਚ ਛੇ ਗੇਅਰ ਹੁੰਦੇ ਨੇ, ਛੇ ਗੇਅਰ ਹੁੰਦੇ ਨੇ ਉਹਦੇ ਵਿੱਚ। ਛੇ ਦੇ ਛੇ ਗੇਅਰਾਂ 'ਚ ਫਾਰਵਰਡ ਹੈ, ਛੇ ਗੇਅਰਾਂ ਦੇ ਵਿੱਚ ਬੈਕ ਹੁੰਦਾ ਉਹ। ਉਹਦੀ ਰਿਪੇਅਰ ਕਰਨੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਆ। ਗੇਅਰ ਉਹ ਵੀ ਸਕਸੈਸਫੁਲ ਹੈ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਗੇਅਰ ਸਕਸੈਸਫੁਲ ਨਹੀਂ ਹੈਗਾ, ਪਰ ਉਹਦੀ ਰਿਪੇਅਰ ਆ ਜਿਹੜੀ, ਉਹਨੂੰ ਹਰੇਕ ਫੋਰਮੈਨ ਹੱਥ ਨਹੀਂ ਪਾਉਂਦਾ। ਅਸੀਂ ਆਲਵੇਜ਼ ਸੁਜੈਸਟ ਕਰਦੇ ਹਾਂ GDR, Swaraj. ਜੇ ਕਿਸੇ ਦੀ ਡਿਮਾਂਡ ਹੈਗੀ ਆ ਵੀ ਹਾਂ ਅਸੀਂ ਰਿਪੇਅਰ ਕਰ ਸਕਦੇ ਹਾਂ, ਤਾਂ ਤੁਸੀਂ ਘੋੜਾ ਗੇਅਰ ਵੀ ਲੈ ਸਕਦੇ ਹੋ। ਉਹਦੀ ਇੱਕ ਤਾਂ ਸਪੀਡ ਦਾ ਫਰਕ ਹੁੰਦਾ। ਜਿਹੜੀਆਂ ਸਵਰਾਜ ਗੇਅਰ ਤੇ GDR gear ਦੀਆਂ ਕੰਬਾਈਨਾਂ ਨੇ, ਉਹਨਾਂ ਕੰਬਾਈਨਾਂ ਦੀ ਸਪੀਡ ਨਾਲੋਂ ਘੋੜਾ ਗੇਅਰ ਦੀ ਸਪੀਡ ਆ ਉਹ ਜ਼ਿਆਦਾ ਹੋਊਗੀ। ਉਹਦੇ ਵਿੱਚ ਛੇ ਗੇਅਰ ਨੇ, ਛੇ ਗੇਅਰਾਂ ਦੇ ਵਿੱਚ ਅੱਗੇ ਆ, ਛੇ ਗੇਅਰਾਂ ਦੇ ਵਿੱਚ ਬੈਕ ਹੁੰਦੀ ਹੈ ਜੀ। ਦੋ ਲੀਵਰ ਦਿੱਤੇ ਜਾਂਦੇ ਨੇ ਉਹਦੇ ਵਿੱਚ। ਸੋ ਇੱਕ ਤਾਂ ਇਹਨਾਂ ਦਾ ਇਹ ਫਾਇਦਾ ਹੈਗਾ ਜੀ। ਬਾਕੀ ਕੋਈ ਇਹਨਾਂ ਦੀ ਹੋਰ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੀ। ਸਤਿ ਸ਼੍ਰੀ ਅਕਾਲ ਜੀ।